ਹਾਲ ਹੀ ਵਿੱਚ ਲੈਫਟੀਨੈਂਟ ਦਾ ਅਹੁਦਾ ਪ੍ਰਾਪਤ ਕਰਨ ਵਾਲੇ ਮਨਿੰਦਰਪਾਲ ਸਿੰਘ ਪਿੰਡ ਮਾਨਾਵਾਲਾ ਨੂੰ ਰਾਣਾ ਰਣਬੀਰ ਸਿੰਘ ਲੋਪੋਕੇ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਭਿੱਟੇਵੱਡ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਨਾਲ ਹੀ ਕਿਹਾ ਗਿਆ ਕਿ ਸਿੱਖੀ ਸਰੂਪ ਵਿੱਚ ਇਸ ਨੌਜਵਾਨ ਵੱਲੋਂ ਆਪਣੀ ਮਿਹਨਤ ਸਦਕਾ ਜੋ ਲੈਫਟੀਨੈਂਟ ਦਾ ਅਹੁਦਾ ਹਾਸਲ ਕੀਤਾ ਹੈ, ਇਸ ਦੀ ਹੌਸਲਾ ਅਫਜ਼ਾਈ ਜਲਦ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਇਕਵੰਜਾ ਹਜ਼ਾਰ ਦੀ ਰਾਸ਼ੀ ਨਾਲ ਸਨਮਾਨਿਤ ਕਰਨਗੇ।
ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇਹਨਾਂ ਨੂੰ ਇਕਵੰਜਾ ਹਜ਼ਾਰ ਰੁਪਈਆ ਵੀ ਦਿਆਂਗੇ ਤੇ ਇਹਨਾਂ ਤੋਂ ਉੱਥੇ ਅਸੀਂ ਸਨਮਾਨ ਵੀ ਕਰਾਂਗੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ। ਔਰ ਟਾਈਮ ਜਿਹੜਾ ਉਹ ਸਾਨੂੰ ਜਿਹੜਾ ਮਿਲ ਜਾਂਦਾ, ਉਹ ਟਾਈਮ ਲੈ ਕੇ ਅਸੀਂ ਮੈਂ ਤੇਰਾਂ ਤੋਂ ਬਾਅਦ ਜਿਹੜਾ ਨਾ ਇਹ ਜਿਹੜਾ ਜ਼ਰੂਰ ਇਹਨਾਂ ਦਾ ਸਨਮਾਨ ਕਰਾਂਗੇ ਛੋਟੇ ਵੀਰ ਦਾ। ਔਰ ਕਿਉਂਕਿ ਇੱਕ ਗੁਰਸਿੱਖ ਦਾ ਆਫੀਸਰ ਬਣਨਾ ਸਾਡੇ ਲਈ ਮਾਣ ਵਾਲੀ ਗੱਲ ਹੈ।
ਸਾਹਿਬ ਮਨਿੰਦਰ ਪਾਲ ਸਿੰਘ ਜੀ, ਜੋ ਲੈਫਟੀਨੈਂਟ ਭਰਤੀ ਹੋ ਕੇ ਜਿੱਥੇ ਸਾਡੀ ਸਿੱਖ ਕੌਮ ਦਾ ਨਾਂ ਰੋਸ਼ਨ ਕੀਤਾ ਹੈ, ਸਾਡੇ ਪੰਜਾਬ ਸੂਬੇ ਦਾ ਨਾਂ ਰੋਸ਼ਨ ਕੀਤਾ, ਸ੍ਰੀ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ, ਸ੍ਰੀ ਅੰਮ੍ਰਿਤਸਰ ਸਾਹਿਬ ਦਾ, ਉੱਥੇ ਹਲਕਾ ਰਾਜਾ ਸਾਂਸੀ ਦਾ ਨਾਂ ਰੋਸ਼ਨ ਕੀਤਾ, ਪਿੰਡ ਮਾਨਾਵਾਲਾ ਜੋ ਸਰਹੱਦੀ ਪਿੰਡ ਆ।